ਮੇਰੇ ਫਾਦਰ ਸਾਹਿਬ ਨੂੰ ਉੱਥੇ ਵੱਖਰੀ ਤਸ਼ੱਦਦ ਦਿੱਤੀ ਜਾਂਦੀ ਸੀਗੀ, ਮੇਰੀ ਮਦਰ ਨੂੰ ਜਿਹੜਾ ਆ ਉਹ ਵੀ ਇੱਥੇ ਵੱਖਰਾ, ਸਾਡੀ ਪੂਰੀ ਫੈਮਿਲੀ, ਚਾਚਿਆਂ ਤਾਇਆਂ, ਦਾਦੀ ਹੁਣਾਂ ਨੂੰ, ਦਾਦਾ ਜੀ ਹੁਣਾਂ ਨੂੰ ਜਿਹੜਾ ਆ ਪੁਲਿਸ ਜਿਹੜੀ ਲੈ ਜਾਂਦੀ ਸੀਗੀ ਤੇ ਪਤਾ ਹੀ ਨਹੀਂ ਲੱਗਦਾ ਸੀਗਾ ਕਿੰਨੇ ਕਿੰਨੇ ਦਿਨ ਕਿ ਉਹ ਕਿੱਥੇ ਨੇ, ਕਿਹੜੇ ਥਾਣੇ ਵਿੱਚ ਨੇ। ਜਦੋਂ ਮੇਰੇ ਫਾਦਰ ਸਾਹਿਬ ਮੈਨੂੰ ਮਿਲੇ ਆ ਜੇਲ੍ਹ ਚੋਂ ਆਣ ਕੇ, ਜਦੋਂ ਬਾਹਰ ਆਏ ਆ, ਉਦੋਂ ਮੈਂ ਢਾਈ ਸਾਲ ਦੀ ਸੀਗੀ ਤੇ ਉਦੋਂ ਹੀ ਮੈਂ ਆਪਣੇ ਫਾਦਰ ਸਾਹਿਬ ਨੂੰ ਵੇਖਿਆ ਤੇ ਉਹਨਾਂ ਨੇ ਮੈਨੂੰ ਵੇਖਿਆ ਸੀਗਾ। ਮੇਰੇ ਫਾਦਰ ਸਾਹਿਬ ਦੀ ਕੁਰਬਾਨੀ ਨੂੰ ਦੇਖਦੇ ਹੋਏ ਕਿ ਉਹਨਾਂ ਨੇ ਉਸ ਟਾਈਮ ਉੱਨੀ ਸੌ ਚੁਰਾਸੀ ਵੇਲੇ ਆਪਣੇ ਧਰਮ ਦੀ ਖਾਤਰ ਜਿਹੜਾ ਆ ਨੌਕਰੀ ਛੱਡਤੀ ਸੀਗੀ ਕਿ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਆ, ਤਾਂ ਉਹਨੂੰ ਦੇਖਦੇ ਹੋਏ ਲੋਕ ਜਿਹੜਾ ਆ ਬਹੁਤ ਸਾਥ ਦੇ ਰਹੇ ਆ ਤੇ ਮੈਨੂੰ ਸਾਨੂੰ ਬਹੁਤ ਵਧੀਆ ਵੀ ਲੱਗ ਰਿਹਾ ਹੈ ਕਿ ਲੋਕਾਂ ਨੂੰ ਜਿਹੜੀ ਆ ਉਹ ਕੁਰਬਾਨੀ ਜਿਹੜੀ ਭੁੱਲੀ ਨਹੀਂ, ਉਹ ਯਾਦ ਆ।
ਭਾਈ ਅੰਮ੍ਰਿਤਪਾਲ ਸਿੰਘ ਜੀ ਸਪੋਰਟ ਕੀਤੀ ਸੀ ਤੁਸੀਂ, ਪਰ ਹੁਣ ਉਹਨਾਂ ਦੀ ਸਪੋਰਟ ਤੋਂ ਇਲਾਵਾ ਤੁਸੀਂ ਉਹਨਾਂ ਦੇ ਵ- ਸਾਹਮਣੇ ਵਿਰੋਧੀ ਧਿਰ ਦੀ ਤਰ੍ਹਾਂ ਲੜ ਰਹੇ ਹੋ ਉਮੀਦਵਾਰ ਦੇ ਬਣ ਕੇ। ਤਾਂ ਕੀ ਜ਼ਰੂਰਤ ਪਈ ਇਸ ਵਾਰੀ ਸਪੋਰਟ ਨਹੀਂ ਹੋਈ ਉਹਨਾਂ ਦੀ? ਮਿੱਟੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਹਰ ਉਮੀਦਵਾਰ ਹੀ ਜਿਹੜਾ ਹੈ ਪੱਬਾਂ ਭਾਰ ਨਜ਼ਰ ਆ ਰਿਹਾ ਹੈ ਤੇ ਹਰ ਉਮੀਦਵਾਰ ਹੀ ਵਾਅਦੇ ਤੇ ਦਾਅਵਿਆਂ ਦੇ ਨਾਲ ਜਨਤਾ ਦੇ ਦਰਬਾਰ ਦੇ ਵਿੱਚ ਜਾ ਰਹੇ ਨੇ। ਫੈਸਲਾ ਜਨਤਾ ਜਨਾਰਦਨ ਨੇ ਦੇਣਾ ਹੈ, ਪਰ ਹਰ ਉਮੀਦਵਾਰ ਹੀ ਆਪਣੀ ਜਿੱਤ ਦਾ ਦਾਅਵਾ ਜਿਹੜਾ ਹੈ ਜਤਾ ਰਿਹਾ ਹੈ। ਤਾਂ ਤਰਨਤਾਰਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ ਐਨ ਆਰ I ਨੇ ਜਿਹੜੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਚੋਣ ਪ੍ਰਚਾਰ ਦੇ ਵਿੱਚ ਇਹਨਾਂ ਦਾ ਅਹਿਮ ਰੋਲ ਮੰਨਿਆ ਜਾ ਰਿਹਾ। ਹਾਂਜੀ, ਨਮਸਤੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲ ਰਿਹਾ ਜੀ ਚੋਣ ਪ੍ਰਚਾਰ ਤੁਹਾਡਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਜੀ।
ਹਾਂਜੀ।
ਤਾਂ ਭੈਣ ਜੀ, ਕਿਵੇਂ ਦੇਖ ਰਹੇ ਹੋ ਵਿਰੋਧੀ ਧਿਰ ਨੂੰ, ਜਾਂ ਬਹੁਤ ਸਾਰੇ ਉਮੀਦਵਾਰ ਵੀ ਨੇ ਮੈਦਾਨ ਦੇ ਵਿੱਚ, ਤਾਂ ਕਿਸ ਤਰ੍ਹਾਂ ਚੱਲ?
ਹਾਂਜੀ ਜੀ, ਅਸੀਂ ਉਹਨਾਂ ਤੇ ਧਿਆਨ ਦੇਣ ਨਾਲੋਂ ਜ਼ਿਆਦਾ ਨਾ ਅਸੀਂ ਆਪਣੇ ਵੱਲ ਜ਼ਿਆਦਾ ਧਿਆਨ ਦੇ ਰਹੇ ਹਾਂ।
ਜੀ।
ਅਸੀਂ ਆਪਣਾ ਜਿਹੜੀ ਆ ਮਿਹਨਤ ਕਰ ਰਹੇ ਹਾਂ, ਦਿਨ ਰਾਤ ਇੱਕ ਕੀਤਾ ਹੋਇਆ ਆ, ਤੇ ਹੋਪ ਸੋ ਆਪਾਂ ਜਿਹੜੀ ਆ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੀਏ, ਵਾਹਿਗੁਰੂ ਦੀ ਕਿਰਪਾ ਹੋਵੇ।
ਜੀ।
ਹਾਂਜੀ।
ਤਜਰਬਾ ਕਿਸ ਤਰ੍ਹਾਂ ਦਾ ਜੀ ਚੋਣ ਪ੍ਰਚਾਰ ਦਾ, ਕਿਉਂਕਿ ਨਵੇਂ ਹੋ ਤੁਸੀਂ, ਮੇਰੇ ਖਿਆਲ ਨਾਲ ਇਸ-
ਹਾਂਜੀ ਜੀ, ਮੈਂ ਤੁਹਾਨੂੰ ਦੱਸ ਦਵਾਂ, ਨਵੇਂ ਤਾਂ ਕੀ, ਆਪਾਂ ਪਹਿਲੋਂ ਵੀ ਮੇਰੇ ਫਾਦਰ ਸਾਹਿਬ ਜਿਹੜੇ ਆ ਉਹਨਾਂ ਨੇ ਧਰਮ ਲਈ ਕੁਰਬਾਨੀ ਕੀਤੀ ਆ ਤੇ ਸਾਡਾ ਪਰਿਵਾਰ, ਮੇਰੇ ਮਾਤਾ ਜੀ ਸ਼ੁਰੂ ਤੋਂ ਹੀ ਮਤਲਬ ਕਿ ਲੋਕਾਂ ਵਿੱਚ ਵਿਚਰਦੇ ਆਏ ਆ ਤੇ ਅਸੀਂ ਵੀ ਜਿਹੜਾ ਵਾ ਆਪਣੇ ਪੰਜਾਬ ਨਾਲ ਜੁੜੇ ਹੋਏ ਆ।
ਜੀ।
ਤੇ ਚਲੋ ਮਤਲਬ ਕਿ ਇਲੈਕਸ਼ਨ ਵਿੱਚ ਨਵੇਂ ਆ ਵੀ ਫਸਟ ਟਾਈਮ ਅਸੀਂ ਇਹ ਜਿਹੜੀ ਆ ਇਲੈਕਸ਼ਨ ਜਿਹੜੀ ਆ ਲੜ ਰਹੇ ਆ, ਪਰ ਸਾਨੂੰ ਵਧੀਆ ਲੱਗ ਰਿਹਾ ਹੈ ਕਿ ਲੋਕ ਜਿਹੜੇ ਆ ਬਹੁਤ ਪਿਆਰ ਦੇ ਰਹੇ ਆ ਤੇ ਸਾਡਾ ਸਾਥ ਦੇ ਰਹੇ, ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਹੂੰ ਜੀ। ਤਾਂ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹੋ ਕਿਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ? ਕਿਉਂਕਿ ਧਰਮੀ ਫੌਜੀ ਨੇ ਬਹੁਤ ਵੱਡਾ ਰਹਿ ਅਹਿਮ ਰੋਲ ਰਿਹਾ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤਾਈਂ ਤੁਹਾਡਾ, ਤਾਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੈ?
ਬਿਲਕੁਲ।
ਜੀ, ਮਾਹੌਲ ਮਤਲਬ ਕਿ ਲੋਕ ਜਿਹੜੇ ਆ ਨਾ ਦੂਜੀਆਂ ਸਰਕਾਰਾਂ ਦੇ ਬਹੁਤ ਸਤਾਏ ਹੋਏ ਆ।
ਹੂੰ
ਦਸ ਸਾਲ ਤੋਂ ਜਿਹੜੀਆਂ ਸਰਕਾਰਾਂ ਚੱਲਦੀਆਂ ਆ ਰਹੀਆਂ ਹੈ, ਜਿੱਦਾਂ ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਸਰਕਾਰ ਹੋ ਗਈ, ਇਹਨਾਂ ਨੇ ਕੋਈ ਵੀ ਜਿਹੜਾ ਆ ਵਿਕਾਸ ਨਹੀਂ ਕਰਾਇਆ।
ਜੀ।
ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਨਾਲੇ ਮੇਰੇ ਫਾਦਰ ਸਾਹਿਬ ਦੀ ਕੁਰਬਾਨੀ ਨੂੰ ਦੇਖਦੇ ਹੋਏ ਕਿ ਉਹਨਾਂ ਨੇ ਉਸ ਟਾਈਮ ਉੱਨੀ ਸੌ ਚੁਰਾਸੀ ਵੇਲੇ ਆਪਣੇ ਧਰਮ ਦੀ ਖਾਤਰ ਜਿਹੜਾ ਆ ਨੌਕਰੀ ਛੱਡਤੀ ਸੀਗੀ ਕਿ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਅਟੈਕ ਹੋਇਆ ਆ, ਤਾਂ ਉਹਨੂੰ ਦੇਖਦੇ ਹੋਏ ਲੋਕ ਜਿਹੜਾ ਆ ਬਹੁਤ ਸਾਥ ਦੇ ਰਹੇ ਆ ਤੇ ਮੈਨੂੰ ਸਾਨੂੰ ਬਹੁਤ ਵਧੀਆ ਵੀ ਲੱਗ ਰਿਹਾ ਹੈ ਕਿ ਲੋਕਾਂ ਨੂੰ ਜਿਹੜੀ ਆ ਉਹ ਕੁਰਬਾਨੀ ਜਿਹੜੀ ਭੁੱਲੀ ਨਹੀਂ, ਉਹ ਯਾਦ ਆ ਹਾਲੇ ਤੱਕ।
ਹੂੰ ਤੁਹਾਡੀ ਉਮਰ ਕਿੰਨੀ ਸੀ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਇਹ?
ਜੀ, ਜਦੋਂ ਮੇਰੇ ਫਾਦਰ ਸਾਹਿਬ ਮੈਨੂੰ ਮਿਲੇ ਆ ਜੇਲ੍ਹ ਚੋਂ ਆਣ ਕੇ, ਜਦੋਂ ਬਾਹਰ ਆਏ ਆ, ਤੇ ਉਦੋਂ ਮੈਂ ਢਾਈ ਸਾਲ ਦੀ ਸੀਗੀ ਤੇ ਉਦੋਂ ਹੀ ਮੈਂ ਆਪਣੇ ਫਾਦਰ ਸਾਹਿਬ ਨੂੰ ਵੇਖਿਆ ਤੇ ਉਹਨਾਂ ਨੇ ਮੈਨੂੰ ਵੇਖਿਆ ਸੀਗਾ।
ਹੂੰ ਕਿੰਨੇ ਕੁ ਮੁਸੀਬਤਾਂ ਚ ਸਹਿਣੀਆਂ ਪੈਂਦੀਆਂ ਸੀ, ਕਿਉਂਕਿ ਧਰਮੀ ਫੌਜੀ ਸੀ ਤਾਂ ਪਰਿਵਾਰ ਤੇ ਵੀ ਤਸ਼ੱਦਦ ਹੁੰਦਾ ਸੀ।
ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਤਸ਼ੱਦਦ ਜਿਹੜੀ ਆ ਦੋਵੇਂ ਪਾਸੇ ਦਿੱਤੀ ਗਈ। ਮੇਰੇ ਫਾਦਰ ਸਾਹਿਬ ਨੂੰ ਉੱਥੇ ਵੱਖਰੀ ਤਸ਼ੱਦਦ ਦਿੱਤੀ ਜਾਂਦੀ ਸੀਗੀ ਤੇ ਮੇਰੇ ਮਦਰ ਨੂੰ ਜਿਹੜਾ ਆ ਉਹ ਵੀ ਇੱਥੇ ਵੱਖਰਾ। ਸਾਡੀ ਪੂਰੀ ਫੈਮਿਲੀ, ਚਾਚਿਆਂ ਤਾਇਆਂ, ਦਾਦੀ ਹੁਣਾਂ ਨੂੰ, ਦਾਦਾ ਜੀ ਹੁਣਾਂ ਨੂੰ ਜਿਹੜਾ ਆ ਪੁਲਿਸ ਜਿਹੜੀ ਲੈ ਜਾਂਦੀ ਸੀਗੀ ਤੇ ਪਤਾ ਹੀ ਨਹੀਂ ਲੱਗਦਾ ਸੀਗਾ ਕਿੰਨੇ ਕਿੰਨੇ ਦਿਨ ਕਿ ਉਹ ਕਿੱਥੇ ਨੇ, ਕਿਹੜੇ ਥਾਣੇ ਵਿੱਚ ਨੇ। ਤਾਂ ਮੇਰੇ ਮਦਰ ਨੂੰ ਤਾਂ ਘਰ ਟਿਕਣ ਹੀ ਨਹੀਂ ਦਿੱਤਾ ਉਹਨਾਂ ਨੇ। ਮੇਰੇ ਮਦਰ ਕਦੀ ਕਿਸੇ ਰਿਸ਼ਤੇਦਾਰ ਦੇ, ਕਦੀ ਕਿਸੇ ਰਿਸ਼ਤੇਦਾਰ ਤੇ ਸਾਨੂੰ ਲੈ ਕੇ, ਤਾਂ ਬਹੁਤ ਔਖਾ ਟਾਈਮ ਵੇਖਿਆ ਹੈ। ਤੇ ਵਾਹਿਗੁਰੂ ਕਿਰਪਾ ਕਰਨ, ਮੈਂ ਤੇ ਹਮੇਸ਼ਾ ਇਹੋ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਇਹੋ ਜਿਹਾ ਔਖਾ ਟਾਈਮ ਕਿਸੇ ਤੇ ਨਾ ਲਿਆਈ ਤੇ ਨਾ ਹੀ ਸਾਡੇ ਧਰਮ ਤੇ ਜਿਹੜਾ ਹੈ ਇਹੋ ਜਿਹਾ ਕੋਈ ਔਖਾ ਟਾਈਮ ਕਦੀ ਵੀ ਆਵੇ।
ਹੂੰ ਜੀ। ਤਾਂ ਭੈਣ ਜੀ, ਵਿਦੇਸ਼ ਦੀ ਧਰਤੀ ਤੇ ਜਾਣ ਦਾ ਸਬੱਬ ਕਿਵੇਂ ਬਣਿਆ ਸੀ ਤੁਹਾਡਾ? ਕਿਉਂਕਿ ਸਵਾਲ ਪੈਦਾ ਹੋ ਰਹੇ ਨੇ ਕਿ ਤੁਸੀਂ ਐਨ ਆਰ ਆਈ ਹੋ, ਸਿਰਫ ਚੋਣ ਪ੍ਰਚਾਰ ਲਈ ਆਏ ਹੋ ਤਾਂ ਫਿਰ ਵਾਪਸ ਚਲੇ ਜਾਣਾ ਹੈ। ਤਾਂ ਇਹ ਜ਼ਰੂਰ ਜਾਣਨਾ ਚਾਹੁੰਦੇ ਹਾਂ, ਅਮ, ਸਬੱਬ ਕਿਵੇਂ ਬਣਿਆ ਸੀ ਵਿਦੇਸ਼ ਦੀ ਧਰਤੀ ਤੇ ਜਾਣ
ਜੀ, ਮੈਂ ਤੁਹਾਨੂੰ ਦੱਸ ਦਵਾਂ, ਮੈਂ ਇਕੱਲਾ ਕੈਨੇਡਾ ਨਹੀਂ, ਮੈਂ ਇੰਗਲੈਂਡ ਵੀ ਹੋ ਕੇ ਆਈ ਹਾਂ, ਮੈਂ ਆਸਟ੍ਰੇਲੀਆ ਵੀ ਹੋ ਕੇ ਆਈ ਹਾਂ।
ਦਾ? ਜੀ।
ਤੇ ਪਰ ਜੋ ਸਾਡੀ ਰੂਹ ਜਿਹੜੀ ਆ ਸਾਡੀ ਆਪਣੀ ਧਰਤੀ ਨਾਲ ਜੁੜੀ ਹੋਈ ਆ, ਸਾਡੇ ਪੰਜਾਬ ਨਾਲ ਜੁੜੀ ਹੋਈ ਆ, ਉਹ ਤੋਂ ਅਸੀਂ ਦੂਰ ਨਹੀਂ ਜਾ ਸਕਦੇ।
ਹੂੰ
ਤੁਸੀਂ ਹੋਰ ਵੀ ਪੰਜਾਬੀ ਭਰਾ, ਭੈਣ ਭਰਾ ਜਿੰਨੇ ਵੀ ਆ ਜਾਂਦੇ ਆ, ਉਹਨਾਂ ਦਾ ਤੁਹਾਨੂੰ ਪਤਾ ਧਿਆਨ ਪਿੱਛੇ ਹੀ ਰਹਿੰਦਾ ਆਪਣੀ ਫੈਮਿਲੀ ਵਿੱਚ, ਪੰਜਾਬ ਵਿੱਚ। ਉੱਥੇ ਜਾ ਕੇ ਮਨ ਤਾਂ ਨਹੀਂ ਲੱਗਦਾ, ਮਜਬੂਰੀਆਂ ਲੈ ਜਾਂਦੀਆਂ ਜੀ। ਉਸ ਤਰ੍ਹਾਂ ਵੀ ਹਨਾ ਸਟੱਡੀ ਕਰ ਲਓ, ਦੂਜਾ ਤੀਜਾ ਵੀ ਨਹੀਂ ਇੱਥੇ ਕੁਛ ਨਹੀਂ ਹੈਗਾ, ਕਿਉਂਕਿ ਇੱਥੇ ਹੈ ਹੀ ਨਹੀਂ ਕੁਛ, ਜਿਹਦੇ ਕਰਕੇ ਆਪਾਂ ਜਿਹੜਾ ਆ ਮਤਲਬ ਕਿ ਉੱਥੇ ਚਲੇ ਗਏ।
ਜੀ। ਹੂੰ
ਤੇ ਪਰ ਹੁਣ ਜਿਹੜਾ ਆ ਅਸੀਂ ਵਾਹਿਗੁਰੂ ਨੇ ਕਿਰਪਾ ਕੀਤੀ ਆ, ਸਾਨੂੰ ਇੱਥੇ ਚੋਣ ਮੈਦਾਨ ਵਿੱਚ ਲਿਆਂਦਾ ਆ ਤੇ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਆ ਤੇ ਅਸੀਂ ਸੇਵਾ ਕਰਾਂਗੇ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਆ ਕਿ ਵਿਧਾਨ ਸਭਾ 'ਚ ਮੇਰੇ ਮਾਤਾ ਜੀ ਸਾਰੇ ਮੁੱਦੇ ਰੱਖਣਗੇ ਆਪਣੇ ਹਲਕੇ ਲਈ, ਜੋ ਵੀ ਆ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਰੱਖਾਂਗੇ, ਜਿੰਨੇ ਵੀ ਆ ਸਾਨੂੰ ਮੁੱਦੇ ਦੱਸਣ ਵੀ ਕੀ ਆ, ਅਸੀਂ ਜਿਹੜੇ ਆ ਸਾਰੇ ਮੁੱਦੇ ਜਿਹੜੇ ਆਪਣੇ ਹਲਕੇ ਦੇ ਆ ਸਾਰੇ ਜਿਹੜੇ ਆਪਾਂ ਵਿਧਾਨ ਸਭਾ ਵਿੱਚ ਜ਼ਰੂਰ ਰੱਖਾਂਗੇ। ਕਿਉਂਕਿ ਜੇ ਕੋਈ ਤੁਹਾਨੂੰ ਨੁਮਾਇੰਦਾ ਚੁਣਦਾ ਆ ਤੇ ਉਹ ਬੜੀਆਂ ਆਸਾਂ ਨਾਲ ਚੁਣਦਾ ਆ, ਤੇ ਪਹਿਲੇ ਉਮੀਦਵਾਰਾਂ ਵਾਂਗੂ ਨਹੀਂ ਵੀ ਆਪਾਂ ਜਿਹੜੀ ਇਹ ਚੁੱਪੀ ਸਾਧ ਲਾਂਗੇ, ਅਸੀਂ ਜਿਹੜਾ ਆ ਹਰੇਕ ਮੁੱਦਾ ਜਿਹੜਾ ਉੱਥੇ ਰੱਖਾਂਗੇ।
ਹੂੰ ਜੀ।
ਭੈਣ ਜੀ, ਜਿੱਤ ਹਾਰ ਤਾਂ ਉਸ ਰੱਬ ਦੇ ਹੱਥ ਹੈ, ਪਰ ਜੇ ਵਿਰੋਧੀ ਹੀ ਤੁਹਾਡੇ ਆਂਦੇ ਨੇ ਕਿ ਜਿੱਤਣ ਤੋਂ ਬਾਅਦ ਜਾਂ ਹਾਰਨ ਤੋਂ ਬਾਅਦ ਇਹਨਾਂ ਨੇ ਨਜ਼ਰ ਨਹੀਂ ਆਉਣਾ, ਇਹਨਾਂ ਨੇ ਤੁਹਾਡੇ ਤੇ ਤਾਂ ਜ਼ਿਆਦਾ ਹੀ ਬੋਲ ਰਹੇ ਨੇ ਕਿ ਇਹਨਾਂ ਨੇ ਵਿਦੇਸ਼ ਦੀ ਧਰਤੀ ਤੋਂ ਫਿਰ ਚਲੇ ਜਾਣਾ, ਕਿਉਂਕਿ ਇਹਨਾਂ ਦਾ ਪਰਿਵਾਰ ਵੀ ਉੱਥੇ ਰਹਿੰਦਾ ਹੈ।
ਨਹੀਂ ਜੀ, ਮੇਰੇ ਮਾਤਾ ਜੀ ਇੱਥੇ ਨੇ, ਮੈਂ ਇੱਥੇ ਆ, ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ ਪੂਰਾ।
ਜੀ।
ਤੇ ਅਸੀਂ ਇਹ ਨਹੀਂ ਆ ਕਿ ਇਲੈਕਸ਼ਨ ਲੜ ਕੇ ਤੇ ਅਸੀਂ ਚਲੇ ਜਾਣਾ ਆ। ਇਦਾਂ ਦਾ ਕੰਮ ਜਿਹੜੇ ਆ ਲੋਕ ਜਿਹੜੇ ਆ ਉਹ ਕਰਦੇ ਆ, ਉਹ ਉਹੀ ਕਰਦੇ ਆ, ਅਸੀਂ ਨਹੀਂ ਕਰਦੇ। ਅਸੀਂ ਜੋ ਸਾਡੇ ਦਿਲ 'ਚ ਅਸੀਂ ਉਹ ਸੱਚਾਈ ਦੱਸ ਰਹੇ ਹਾਂ। ਮੈਂ ਇੱਥੇ ਤੁਹਾਡੇ ਕੋਲ ਬੈਠੀ ਹਾਂ, ਮੈਂ ਕਹਿ ਰਹੀ ਹਾਂ ਕਿ ਅਸੀਂ ਹਲਕੇ 'ਚ ਹੀ ਰਹਿਣਾ ਹੈ ਤੇ ਹਲਕੇ ਦੀ ਸੇਵਾ ਕਰਨੀ ਬਸ।
ਹੂੰ ਤਾਂ ਕੀ ਮੁੱਦੇ ਕੀ ਸਿਕਿਉਰਿਟੀ ਦੇ ਹਿਸਾਬ ਹਿਸਾਬ ਨਾਲ ਸੋਚੀ ਤਾਂ ਕਿਹੜੇ ਕਿਹੜੇ ਮੁੱਦੇ ਨੇ ਤਰਨਤਾਰਨ ਸਾਹਿਬ ਦੇ?
ਜੀ, ਸਭ ਤੋਂ ਵੱਡਾ ਮੁੱਦਾ ਤਾਂ ਮੈਨੂੰ ਲੱਗਦਾ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ ਆ, ਜਿਹਨੂੰ ਅਸੀਂ ਵੀ ਮਤਲਬ ਕਿ ਬਹੁਤ ਟਾਈਮ ਤੋਂ ਦੇਖਦੇ ਆ ਰਹੇ ਹਾਂ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਹੂੰ
ਫਿਰ ਨਸ਼ੇ ਦਾ ਮੁੱਦਾ ਆ, ਆਪਣੀ ਬੇਰੁਜ਼ਗਾਰੀ ਕਿੰਨੀ ਆ, ਅਧਿਆਪਕ ਜਿਹੜੇ ਆ ਹੁਣ ਵੀ ਆ ਆਪਣੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਬੈਠੇ ਹੁੰਦੇ ਆ, ਇਹਨਾਂ ਨੂੰ ਸ਼ਰਮ ਵੀ ਨਹੀਂ ਆਉਂਦੀ ਕਿ ਕਿੱਦਾਂ ਅਧਿਆਪਕ ਵਿਚਾਰੇ ਜਿਹੜੇ ਆ ਸੜਕਾਂ ਤੇ ਰੁਲ ਰਹੇ ਆ। ਤੇ ਇਦਾਂ ਦੇ ਹੋਰ ਬਹੁਤ ਸਾਰੇ ਮੁੱਦੇ ਨੇ। ਡਿਵੈਲਪਮੈਂਟ ਦਾ ਮੁੱਦਾ ਆ, ਡਿਵੈਲਪਮੈਂਟ ਤੇ ਸਾਡੇ ਹਲਕੇ ਦੀ ਬਿਲਕੁਲ ਹੀ ਨਹੀਂ ਹੋਈ। ਇੰਨੇ ਪੈਸੇ ਆਉਂਦੇ ਰਹੇ ਆ ਸਰਕਾਰਾਂ ਦੇ, ਕੈਂਡੀਡੇਟਾਂ ਨੂੰ ਦਿੰਦੇ ਰਹੇ ਆ, ਤੇ ਡਿਵੈਲਪਮੈਂਟ ਤਾਂ ਹੋਈ ਨਹੀਂ।
ਜੀ
ਤਾਂ ਉਹ ਚੀਜ਼ਾਂ ਨੂੰ ਅਸੀਂ ਲੈ ਕੇ ਜਿਹੜਾ ਆ ਆਪਾਂ ਅੱਗੇ ਕੰਮ ਕਰਾਂਗੇ।
ਕੀ ਜਾਪਦਾ ਕਿ ਜਿਮਨੀ ਚੋਣ ਜਿੱਤਣ ਦੇ ਨਾਲ ਤਰਨਤਾਰਨ ਸਾਹਿਬ ਦੀ ਡਿਵੈਲਪਮੈਂਟ ਹੋ ਜਾਏਗੀ? ਕਿਉਂਕਿ ਇਹ ਡੇਢ ਸਾਲ ਰਹਿੰਦਾ ਹੈ ਸਰਕਾਰ ਦੇ ਵਿੱਚ, ਤਾਂ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ, ਤਾਂ ਹਮੇਸ਼ਾ ਹੀ ਇਹ ਬੋਲਿਆ ਜਾਂਦਾ ਜਿੱਤਣ ਤੋਂ ਬਾਅਦ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ, ਪਾਰਟੀ ਦੂਸਰੀ ਹੈ।
ਜੀ, ਮੈਂ ਤੁਹਾਨੂੰ ਪਹਿਲੋਂ ਵੀ ਮੈਂ ਕਈ ਚੈਨਲਾਂ ਤੇ ਦੱਸ ਚੁੱਕੀ ਹਾਂ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਕੱਲਾ ਸੱਤਾ 'ਚ ਆਉਣ ਨਾਲ ਜਿਹੜਾ ਵਾ ਉਹ ਇਹ ਨਹੀਂ ਹੁੰਦਾ ਕਿ ਆਪਾਂ ਸੱਤਾ 'ਚ ਆਵਾਂਗੇ ਤੇ ਫੇਰ ਹੀ ਕੰਮ ਕਰਾਵਾਂਗੇ।
ਹੂੰ
ਅਸੀਂ ਹੁਣ ਵੀ ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹਸਪੀਟਲ ਜਿਹੜਾ ਆ ਉਹ ਓਪਨ ਕਰਵਾਇਆ ਵਾ, ਉਹ ਬੰਦ ਪਿਆ ਸੀ ਕਾਫੀ ਟਾਈਮ ਤੋਂ। ਤੇ ਹੋਰ ਇਦਾਂ ਦੇ ਕਈ ਨਰਸਿੰਗ ਕਾਲਜ ਬਣਵਾਉਣ ਜਾ ਰਹੇ ਆ, ਤੇ ਜਦੋਂ ਸੱਤਾ 'ਚ ਆ ਗਏ ਤਾਂ ਉਦੋਂ ਹੋਰ ਵਧੀਆ ਕੰਮ ਕਰਾਂਗੇ, ਹੋਰ ਜ਼ਿਆਦਾ ਕੰਮ ਕਰਾਂਗੇ।
ਹੂੰ
ਤਾਂ ਸੱਤਾ 'ਚ ਆਣ ਕੇ ਕੰਮ ਕਰਾਉਣ ਦਾ ਇਹਦਾ ਕੋਈ ਬਣਦਾ ਨਹੀਂ ਆ, ਹਨਾ, ਤੁੱਕ ਨਹੀਂ ਬਣਦੀ, ਕਿਉਂਕਿ ਸੱਤਾ 'ਚ ਆਉਣ ਦਾ ਚਲੋ ਜੋ ਹਨਾ ਆਪਣੇ ਸਰਕਾਰੀ ਕੰਮ ਜਿਹੜੇ ਆ ਉਹ ਤਾਂ ਚਲੋ ਸੱਤਾ 'ਚ ਹੋਣਗੇ, ਜਿਹੜੇ ਆਪ ਅਸੀਂ ਕਰਾ ਸਕਦੇ ਆ ਉਹ ਹੁਣ ਤੋਂ ਹੀ ਅਸੀਂ ਕਰਵਾ ਰਹੇ ਆ। ਅਸੀਂ ਵੇਟ ਨਹੀਂ ਕਰ ਰਹੇ ਕਿ ਅਸੀਂ ਕੀ ਰਿਜ਼ਲਟ ਆਏਗਾ।
ਹੂੰ ਹੂੰ ਜੀ ਭੈਣ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ ਸਪੋਰਟ ਕੀਤੀ ਸੀ ਤੁਸੀਂ, ਪਰ ਹੁਣ ਉਹਨਾਂ ਦੀ ਸਪੋਰਟ ਤੋਂ ਇਲਾਵਾ ਤੁਸੀਂ ਉਹਨਾਂ ਦੇ ਸਾਹਮਣੇ ਵਿਰੋਧੀ ਧਿਰ ਦੀ ਤਰ੍ਹਾਂ ਲੜ ਰਹੇ ਹੋ ਉਮੀਦਵਾਰ ਬਣ ਕੇ, ਤਾਂ ਕੀ ਜ਼ਰੂਰਤ ਪਈ ਇਸ ਵਾਰੀ ਸਪੋਰਟ ਨਹੀਂ ਹੋਈ ਉਹਨਾਂ ਦੀ?
ਅਹ ਮੈਂ ਪਹਿਲਾਂ ਵੀ ਦੱਸਿਆ ਕਿ ਅਸੀਂ ਮਤਲਬ ਕਿ ਚੋਣ ਪ੍ਰਚਾਰ 'ਚ ਪਹਿਲੋਂ ਆ ਕੇ ਟਿਕਟ ਪਹਿਲੋਂ ਅਨਾਉਂਸ ਹੋ ਗਈ ਆ ਤੇ ਭਾਈ ਮਨਦੀਪ ਸਿੰਘ ਜੀ ਹੁਣ ਆਏ ਆ, ਤੇ ਅਸੀਂ ਇਹ ਦੇਖਦੇ ਹਾਂ ਕਿ ਦੋਵੇਂ ਪਾਰਟੀਆਂ ਪੰਥਕ ਪਾਰਟੀਆਂ ਨੇ, ਤੇ ਬਾਕੀ ਜਿਹੜਾ ਵਾ ਫਤਵਾ ਜਿਹੜਾ ਆ ਉਹ ਸਾਡੇ ਜਿਹੜੇ ਹਲਕਾ ਨਿਵਾਸੀ ਆ ਉਹ ਦੇਣਗੇ, ਜੋ ਦੇਣਗੇ ਉਹ ਸਾਡੇ ਸਿਰ ਮੱਥੇ ਆ।
ਜੀ। ਹੂੰ ਜੀ ਭੈਣ ਜੀ, ਦੋਨੋਂ ਪਾਰਟੀਆਂ ਪੰਥਕ ਨੇ, ਵੋਟਰਾਂ ਤੇ ਅਸਰ ਨਹੀਂ ਪਏਗਾ ਇਸ ਚੀਜ਼ ਨਾਲ? ਵੋਟਾਂ ਵੰਡੀਆਂ ਨਹੀਂ ਜਾਣੀਆਂ, ਦੋ ਧੜਿਆਂ ਦੇ ਵਿੱਚ ਵੰਡਿਆ ਗਿਆ ਪੰਥੀ ਜਾਂ?
ਜੀ, ਮੈਨੂੰ ਤਾਂ ਇਹ ਪਤਾ ਆ ਕਿ ਮੇਰੇ ਫਾਦਰ ਸਾਹਿਬ ਜਿਹੜੇ ਇੱਕ ਧਰਮੀ ਫੌਜੀ ਆ, ਤੇ ਇੱਕ ਧਰਮੀ ਫੌਜੀ ਦੀ ਦੇਣ ਜਿਹੜੀ ਆ ਉਹ ਬਹੁਤ ਵੱਡੀ ਆ, ਤੇ ਉਹਨੂੰ ਦੇਖਦਿਆਂ ਹੋਇਆਂ ਸਾਡੇ ਹਲਕੇ ਦੀ ਸੰਗਤ ਜਿਹੜੀ ਆ ਉਹ ਸਾਡਾ ਸਾਥ ਦੇਗੀ।
ਜੀ ਹੂੰ ਤੁਹਾਡੇ ਪਿਤਾ ਜੀ ਧਰਮੀ ਫੌਜੀ ਰਹੇ ਨੇ, ਪਰ ਵਿਰੋਧੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹ ਵੀ ਇਹ ਆਰੋਪ ਲਾ ਰਹੇ ਨੇ ਕਿ ਬਾਦਲ ਸਾਹਿਬ ਉਹਨਾਂ ਨੂੰ ਪਹਿਲਾਂ ਯਾਦ ਨਹੀਂ ਆਈ ਧਰਮੀ ਫੌਜੀ ਪਰਿਵਾਰ ਦੀ, ਤਾਂ ਚੋਣਾਂ ਦੇ ਵਿੱਚ ਹੀ ਯਾਦ ਆਈ ਹੈ ਉਹਨਾਂ ਨੂੰ ਧਰਮੀ ਫੌਜੀ ਪਰਿਵਾਰਾਂ ਦੀ।
ਜੀ, ਵਿਰੋਧੀਆਂ ਦਾ ਕੰਮ ਹੁੰਦਾ ਆ ਐਲੀਗੇਸ਼ਨ ਲਾਉਣਾ, ਹਨਾ।
ਹੂੰ
ਤੇ ਮੈਂ ਦੱਸ ਦਵਾਂ ਕਿ ਵੀ ਪਹਿਲੋਂ ਵੀ ਜਦੋਂ ਉੱਨੀ ਸੌ ਚੁਰਾਸੀ ਵਿੱਚ ਇਹ ਕਾਂਡ ਹੋਇਆ ਸੀਗਾ ਨਾ, ਤੇ ਉਦੋਂ ਸ਼੍ਰੋਮਣੀ ਕਮੇਟੀ ਨੇ ਹੀ ਇਹਨਾਂ ਦੀ ਬਾਂਹ ਫੜੀ ਸੀਗੀ, ਧਰਮੀ ਫੌਜੀਆਂ ਇਹਨਾਂ ਨੇ ਨਾਮ ਦਿੱਤਾ ਆ।
ਜੀ।
ਤੇ ਸੋ ਅਸੀਂ ਹੁਣ ਇਸ ਤਰ੍ਹਾਂ ਕਹਿੰਦੇ ਚੰਗੇ ਨਹੀਂ ਲੱਗਦੇ, ਬਹੁਤ ਸਾਥ ਦੇ ਰਹੇ ਨੇ ਸਾਰੇ ਤੇ ਬਹੁਤ ਵਧੀਆ ਲੱਗ ਰਿਹਾ ਹੈ।
ਹੂੰ ਮਤਲਬ ਜਦੋਂ ਉੱਨੀ ਸੌ ਚੁਰਾਸੀ ਤੋਂ ਬਾਅਦ ਧਰਮੀ ਫੌਜੀ ਦਾ ਜਿਹੜਾ ਖਿਤਾਬ ਆ, ਇੱਧਰੋਂ ਹੀ ਮਿਲਿਆ ਤੁਹਾਨੂੰ ਬਾਦਲ ਪਰਿਵਾਰ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਨੇ ਦਿੱਤਾ ਹੈ?
ਸ਼੍ਰੋਮਣੀ ਕਮੇਟੀ ਨੇ ਇਹ ਖਿਤਾਬ ਦਿੱਤਾ ਆ, ਤੇ ਉੱਦਾਂ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਸਾਰਿਆਂ ਦੀ ਮੈਨੂੰ ਲੱਗਦਾ ਵੀ ਬਾਂਹ ਫੜਦੀ ਆਈ ਆ, ਜਿੰਨੇ ਵੀ ਲੋੜਵੰਦ ਲੋਕ ਆ ਉਹਨਾਂ ਦੀ ਬਾਂਹ ਫੜਦੀ ਆਈ ਆ ਤੇ ਫੜਦੀ ਰਹੂਗੀ, ਤੇ ਉਹ ਚੀਜ਼ ਨੂੰ ਅਸੀਂ ਭੁੱਲਦੇ ਨਹੀਂ ਆ ਕਦੇ ਵੀ।
ਜੀ। ਹੂੰ ਹੂੰ ਜੀ। ਪਰ ਬਾਦਲ ਪਰਿਵਾਰ ਤੇ ਜਿਹੜਾ ਹੈ ਬੇਅਦਬੀਆਂ ਦਾ ਜਿਹੜਾ ਹੈ ਬਹੁਤ ਆਰੋਪ ਲਾਏ ਜਾਂਦੇ ਨੇ, ਤਾਂ ਹਮੇਸ਼ਾ ਹੀ ਮੁੱਦਾ ਬਣ ਜਾਂਦਾ ਜਦੋਂ ਬਾਦਲ ਪਰਿਵਾਰ ਦਾ ਨਾਮ ਆਉਂਦਾ ਤਾਂ ਬੇਅਦਬੀਆਂ ਦਾ ਮੁੱਦਾ ਜੁੜ ਜਾਂਦਾ। ਜਨਤਾ ਵੀ ਇਹ ਸੋਚਦੀ ਹੈ ਕਿ ਉਹਨਾਂ ਦਾ ਵੱਡਾ ਰੋਲ ਰਿਹਾ, ਅਹਿਮ ਰੋਲ ਰਿਹਾ ਬੇਅਦਬੀਆਂ ਦੇ ਵਿੱਚ। ਤਾਂ ਤੁਸੀਂ ਹੁਣ ਜਨਤਾ ਦੇ ਦਰਬਾਰ ਜਾਂਦੇ ਹੋ ਵੋਟਾਂ ਵਾਸਤੇ, ਤੁਹਾਨੂੰ ਇਹ ਸਵਾਲ ਨਹੀਂ ਹੁੰਦੇ ਕਿ ਉਹ ਬੇਅਦਬੀਆਂ ਦੇ ਨਾਲ ਜੁੜੇ ਹੋਏ ਨੇ, ਤੁਸੀਂ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ?
ਜੀ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇੱਕ ਬੰਦੇ ਨੇ ਅੱਜ ਤੱਕ ਸਾਨੂੰ ਕਿਹਾ ਨਹੀਂ, ਕਿਉਂਕਿ ਲੋਕੀ ਸਮਝ ਚੁੱਕੇ ਆ ਬੇਅਦਬੀਆਂ ਹੋਈਆਂ ਵਾ ਇਹਨਾਂ ਦੀ ਆਮ ਦੀ ਸਰਕਾਰ ਕਾਂਗਰਸ ਦੀ ਸਰਕਾਰ ਵਿੱਚ, ਤੇ ਇੱਕ ਮਤਲਬ ਕਿ ਧਰਮ ਨਾਲ ਜੁੜਿਆ ਹੋਇਆ ਬੰਦਾ ਜਾਂ ਉਹਨਾਂ ਦੀ ਫੈਮਿਲੀ ਜਿਹੜੀ ਆ ਦਿਨ ਰਾਤ ਪਾਠ ਕਰਨ ਵਾਲੀ ਸਰਦਾਰ ਫੈਮਿਲੀ ਆ, ਸਿੱਖ ਫੈਮਿਲੀ ਆ, ਤੇ ਉਹ ਕਦੇ ਏਦਾਂ ਸੋਚ ਵੀ ਨਹੀਂ ਸਕਦੀ।
ਜੀ। ਹੂੰ ਜੀ।
ਆਪਾਂ ਖੁਦ ਨਹੀਂ ਸੋਚ ਸਕਦੇ, ਆਪਣੀ ਸੋਚ 'ਚ ਵੀ ਇਹ ਚੀਜ਼ ਨਹੀਂ ਲਿਆ ਸਕਦੇ। ਇਹ ਜਿਹੜੀਆਂ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਹੁੰਦੀਆਂ ਵਾ, ਇਹ ਸਾਰਾ ਉਹਨਾਂ ਦਾ ਕੀਤਾ ਕਰਾਇਆ।
ਤਾਂ ਹੁਣ ਬਹੁਤ ਸਾਰੇ ਉਮੀਦਵਾਰ ਨੇ ਮੈਦਾਨ ਦੇ ਵਿੱਚ, ਤੁਸੀਂ ਮੇਨ ਕਿਸ ਨਾਲ ਮੁਕਾਬਲਾ ਸਮਝਦੇ ਹੋ ਆਪਣਾ ਜੀ?
ਜੀ ਅਸੀਂ ਤਾਂ ਮੁਕਾਬਲਾ ਆਪਣੇ ਆਪ ਨਾਲ ਹੀ ਸਮਝ ਰਹੇ ਹਾਂ, ਅਸੀਂ ਆਪਣੇ ਆਪ ਨੂੰ ਸਮਝ ਰਹੇ ਹਾਂ ਤੇ ਲੋਕਾਂ ਵਿੱਚ ਵਿਚਰ ਰਹੇ ਹਾਂ, ਤੇ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਕੇ ਰੋਜ਼ ਚੱਲਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੀ, ਤਾਂ ਜੋ ਅਸੀਂ ਜਿਹੜਾ ਹੈ ਹਲਕੇ ਦੀ ਸੇਵਾ ਕਰ ਸਕੀਏ।
ਹੂੰ ਪਿੰਡਾਂ ਦੇ ਸਰਪੰਚ ਜਾਂ ਜਨਤਾ ਦੇ ਵਿੱਚ ਜਾਂਦੇ ਹੋ, ਸਰਪੰਚਾਂ ਦਾ ਸਾਥ ਮਿਲ ਰਿਹਾ ਤੁਹਾਨੂੰ?
ਬਿਲਕੁਲ ਜੀ, ਤੁਸੀਂ ਦੇਖ ਹੀ ਲਿਆ ਹੋਣਾ ਇੱਥੇ ਸਾਰੇ ਜਿਹੜੇ ਪੰਚ ਸਰਪੰਚ ਜਿਹੜੇ ਆ ਆਪਣੇ ਨਾਲ ਨਾਲ ਹੀ ਨੇ ਆਪਣੇ, ਤੇ ਹੋਰ ਵੀ ਕਾਫੀ ਪਾਰਟੀਆਂ ਦੇ, ਜਿੱਦਾਂ ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ, ਉਹਨਾਂ ਦੇ ਪੰਚ ਸਰਪੰਚ ਜਿਹੜੇ ਆ ਮੋਹਤਬਾਰ ਬੰਦੇ ਆ, ਚਾਹੇ ਸਾਬਕਾ ਆ ਚਾਹੇ ਮੌਜੂਦਾ ਸਰਪੰਚ ਨੇ, ਉਹ ਸਾਡੇ ਨਾਲ ਧੜਾ ਧੜ ਜੁੜ ਰਹੇ ਨੇ। ਉਹਨਾਂ ਨੂੰ ਵੀ ਪਤਾ ਹੈ ਕਿ ਸਾਡੀ ਇਹਨਾਂ ਪਾਰਟੀਆਂ ਵਿੱਚ ਸੁਣਵਾਈ ਨਹੀਂ ਹੈ। ਉਹ ਕਹਿੰਦੇ ਸਾਡੀ ਸੁਣਵਾਈ ਨਹੀਂ ਹੈ ਤੇ ਆਮ ਜਨਤਾ ਦੀ ਕੀ ਸੁਣਵਾਈ ਹੋਏਗੀ, ਤੇ ਉਹ ਜਿਹੜੇ ਧੜਾ ਧੜ ਜਿਹੜੇ ਆ ਸਾਡੇ ਨਾਲ ਜੁੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ।
ਹੂੰ ਪਰ ਜ਼ਰੂਰੀ ਤਾਂ ਨਹੀਂ ਕਿ ਸਰਪੰਚ ਜਾਂ ਪੰਚ ਜੁੜ ਰਹੇ ਨੇ ਜਾਂ ਉਹਨਾਂ ਦੇ ਜਿਹੜੇ ਵੋਟਰ ਨੇ ਉਹ ਵੀ ਤੁਹਾਨੂੰ ਤੁਹਾਡੇ ਨਾਲ ਜੁੜ ਰਹੇ ਹੋਣ।
ਜੀ ਵੋਟਰਸ ਕੋਲ ਤਾਂ ਆਪਾਂ ਜਾਂਦੇ ਹੀ ਆ, ਇਕੱਠ ਹੁੰਦੇ ਨੇ ਉੱਥੇ, ਆਪਾਂ ਕੰਪੇਨ ਕਰਨ ਜਾਂਦੇ ਹਾਂ, ਉਹਨਾਂ ਕੋਲ ਜਾਂਦੇ ਹਾਂ, ਸਭ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ ਤੇ ਵਾਹਿਗੁਰੂ ਚੜ੍ਹਦੀ ਕਲਾ ਕਰੇ ਬਸ।
ਹੂੰ ਜੀ। ਤਾਂ ਹੁਣ ਦਿਨ ਥੋੜੇ ਨੇ ਚੋਣ ਪ੍ਰਚਾਰ ਦੇ ਵਿੱਚ, ਤਾਂ ਕੀ ਕੀ ਹੋਰ ਸੋਚਿਆ, ਕੀ ਇਸ ਤਰ੍ਹਾਂ ਦੀ ਰਣਨੀਤੀ ਬਣਾਈ ਹੈ ਤੁਸੀਂ?
ਅਸੀਂ ਸ਼ੁਰੂ ਤੋਂ ਹੀ ਜੋ ਸਾਡੇ ਮਨ 'ਚ ਆ ਅਸੀਂ ਉਹੀ ਦੱਸਦੇ ਆ ਰਹੇ ਹਾਂ ਕਿ ਅਸੀਂ ਸੇਵਾ ਕਰਨ ਆਏ ਹਾਂ ਤੇ ਸੇਵਾ ਹੀ ਕਰਾਂਗੇ। ਹੁਣ ਵੀ ਸਾਡੀ ਕੋਈ ਰਣਨੀਤੀ ਇਹ ਨਹੀਂ ਕਿ ਅਸੀਂ ਮਤਲਬ ਕਿ ਕੁਛ ਬਣਾਵਾਂਗੇ ਵੀ ਇੱਦਾਂ ਕਰਦੇ ਉੱਦਾਂ ਕਰਦੇ, ਜੋ ਸਾਡਾ ਦਿਲ ਕਹੇਗਾ, ਜੋ ਹਲਕਾ ਨਿਵਾਸੀਆਂ ਦੀ ਲਈ ਸਹੀ ਹੋਊਗਾ, ਅਸੀਂ ਉਹ ਕਰਾਂਗੇ।
ਹੂੰ ਤਾਂ ਭੈਣ ਜੀ, ਜਿਵੇਂ ਜੇ ਪ੍ਰਿੰਸੀਪਲ ਮੈਮ ਨੇ ਸਾਡੇ ਰੰਧਾਵਾ ਸਾਹਿਬ, ਉਹਨਾਂ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਦੇਖਦੇ ਹੋ ਤੁਸੀਂ? ਕਿਉਂਕਿ ਤੁਸੀਂ ਇੱਕ ਬੇਟੀ ਹੋਣ ਦੇ ਨਾਤੇ ਤਾਂ ਵਧੀਆ ਸੋਚਦੇ ਹੋ, ਪਰ ਜਨਤਾ ਦੇ ਵਿੱਚ ਜਦੋਂ ਵਿਚਰਦੇ ਨੇ ਉਹ ਕਿਸ ਤਰ੍ਹਾਂ ਦਾ ਉਹਨਾਂ ਦਾ ਪ੍ਰਭਾਵ ਹੈ? ਕਿਉਂਕਿ ਇਹ ਚੋਣ ਪ੍ਰਚਾਰ ਤੁਸੀਂ ਇਸ ਵੇਲੇ ਸੰਭਾਲਿਆ ਹੋਇਆ, ਸਾ- ਸਾਰਾ ਅਹਿਮ ਰੋਲ ਤੁਹਾਡਾ ਮੰਨਿਆ ਜਾ ਰਿਹਾ ਇਸ ਚੀਜ਼ ਦੇ ਵਿੱਚ। ਅਹ ਰੰਧਾਵਾ
ਜੀ, ਅਹਿਮ ਰੋਲ ਨਹੀਂ, ਅਹਿਮ ਰੋਲ ਉਹਨਾਂ ਦਾ ਬਹੁਤ ਜ਼ਿਆਦਾ ਆ। ਉਹ ਸ਼ੁਰੂ ਤੋਂ ਜਿਹੜਾ ਵਾ ਮਤਲਬ ਕਿ ਲੋਕਾਂ 'ਚ ਰਹਿ ਕੇ ਉਹਨਾਂ ਦੀ ਮਦਦ ਕਰਨਾ ਬਹੁਤ ਪਸੰਦ ਕਰਦੇ ਆ। ਬਾਕੀ ਇਹ ਆ ਵੀ ਬੋਲਦੇ ਘੱਟ ਆ, ਪਰ ਉਹਨਾਂ ਦੇ ਵਿਚਾਰ ਤੁਸੀਂ ਸੁਣਨ ਲੱਗੋਗੇ ਨਾ, ਤੁਸੀਂ ਕਹਿਣਾ ਵਾ ਵੀ ਹਾਂ ਵੀ ਬਹੁਤ ਵਧੀਆ ਆ। ਤੇ ਜਦੋਂ ਉਹ ਜਾਂਦੇ ਆ, ਆਪਣੇ ਵਿਚਾਰ ਰੱਖਦੇ ਆ, ਤੇ ਸਾਰੇ ਲੋਕ ਜਿਹੜੇ ਆ ਬਹੁਤ ਪ੍ਰਭਾਵਿਤ ਹੁੰਦੇ ਆ ਤੇ ਉਹਨਾਂ ਨਾਲ ਜੁੜਦੇ ਆ। ਉਹਨਾਂ ਦੇ ਮੂੰਹ ਨੂੰ ਬਹੁਤ ਲੋਕ ਜਿਹੜਾ ਜੁੜ ਰਹੇ ਆ ਕਿ ਇੱਕ ਸਾਨੂੰ ਸਾਫ਼ ਜਿਹੜਾ ਚਿਹਰਾ ਜਿਹੜਾ ਆ ਉਹ ਸਾਡੇ ਹਲਕੇ ਨੂੰ ਮਿਲਿਆ ਆ।
ਜੀ, ਇਹ ਲਾਸਟ ਸਵਾਲ ਹੈ ਜੀ ਮੇਰਾ। ਬਾਦਲ ਪਰਿਵਾਰ ਤੇ ਵੀ ਆਰੋਪ ਲਾਏ ਜਾਂਦੇ ਨੇ ਕਿ ਜਦੋਂ ਸੱਤਾ ਦੇ ਵਿੱਚ ਸੀ, ਬੀਜੇਪੀ ਨਾਲ ਉਹਨਾਂ ਦਾ ਸੀ ਗਠਬੰਧਨ ਸੀ, ਉਦੋਂ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਇੰਨਾ ਮੁੱਦਾ ਨਹੀਂ ਉਠਾਇਆ। ਅੱਜ ਜਦੋਂ ਸੱਤਾ ਤੋਂ ਬਾਹਰ ਨੇ ਤਾਂ ਉਹਨਾਂ ਨੂੰ ਯਾਦ ਆਉਂਦੀ ਹੈ ਬੰਦੀ ਸਿੰਘਾਂ ਦੀ। ਇਹ ਸਿਰਫ ਚੋਣ ਪ੍ਰਚਾਰ ਵਾਸਤੇ ਹੀ ਵਰਤੇ ਜਾ ਰਹੇ ਨੇ, ਇਹ ਇਲਜ਼ਾਮ ਲਾਏ ਜਾਂਦੇ ਨੇ।
ਇਹ ਚੋਣ ਪ੍ਰਚਾਰ ਲਈ ਨਹੀਂ, ਮੈਨੂੰ ਲੱਗਦਾ ਆ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਸਾਡੀ ਖੇਤਰੀ ਪਾਰਟੀ ਆ, ਤੇ ਉਹ ਹਮੇਸ਼ਾ ਆਪਣੇ ਪੰਜਾਬ ਦੀ ਹਿੱਤ ਦੀ ਗੱਲ ਕਰੂਗੀ। ਕੋਈ ਮਜਬੂਰੀਆਂ ਜਾਂ ਕੋਈ ਉਹਨਾਂ ਦਾ ਹੋਊਗਾ ਕੁਛ ਵੀ ਜਿੰਨਾ ਕਰਕੇ ਉਹ ਪਹਿਲੋਂ ਨਹੀਂ ਆਵਾਜ਼ ਉਠਾ ਪਾਏ, ਹੁਣ ਉਠਾ ਰਹੇ ਆ, ਇਹ ਉਹਨਾਂ ਦਾ ਕੋਈ ਹੋਏਗਾ। ਪਰ ਮੈਨੂੰ ਲੱਗਦਾ ਆ ਕਿ ਜੇ ਕੋਈ ਪਾਰਟੀ ਹੈਗੀ ਆ ਜਿਹੜੀ ਪੰਜਾਬ ਦੀ ਗੱਲ ਕਰੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰੇ, ਜਿੱਦਾਂ ਤੁਸੀਂ ਹੜ੍ਹਾਂ ਦੀ ਵੇਖ ਲਓ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਨੀ ਸੇਵਾ ਕਿਸੇ ਨੇ ਨਹੀਂ ਨਿਭਾਈ, ਈਵਨ ਸੀਐਮ ਸਾਹਿਬ ਨੇ ਵੀ ਨਹੀਂ ਨਿਭਾਈ, ਉਹਨਾਂ ਨੇ ਆਪਣਾ ਹੀ ਕੋਈ ਵੱਖਰਾ ਹੀ ਚਲਾ ਲਿਆ ਰੂਟ।
ਜੀ। ਹੂੰ
ਤੇ ਮੈਨੂੰ ਲੱਗਦਾ ਆ ਕਿ ਇਹੋ ਪਾਰਟੀ ਆ ਜਿਹੜੀ ਜਿਹੜੀ ਸਾਰਿਆਂ ਦੀ ਸੁਣਵਾਈ ਕਰੂਗੀ।
ਤੁਸੀਂ ਹੜ੍ਹਾਂ ਦਾ ਨਾਮ ਲਿਆ, ਜਦੋਂ ਪੈਸੇ ਵੰਡ ਰਹੇ ਸੀ ਬਾਦਲ ਸਾਹਿਬ ਤਾਂ ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਹੋਈਆਂ ਸੀ ਕਿ ਆਪਣੇ ਹੀ ਬੰਦਿਆਂ ਨੂੰ ਫੈ- ਪੈਸੇ ਵੰਡੇ ਜਾ ਰਹੇ ਨੇ। ਇਸ ਬਾਰੇ ਜਿਹੜੀ ਗੱਲਬਾਤ ਹੋਈ ਬਾਦਲ ਸਾਹਿਬ ਨਾਲ ਤੁਹਾਡੀ ਕਿ ਉਹ ਫੋਟੋਆਂ ਦਾ ਕੀ ਰਾਜ ਹੈ ਅਸਲ ਦੇ ਵਿੱਚ?
ਨਹੀਂ ਜੀ, ਏਦਾਂ ਦਾ ਕੁਛ ਨਹੀਂ ਆ। ਉਹਨਾਂ ਨੇ ਦਿਲੋਂ, ਮੈਂ ਤੁਹਾਨੂੰ ਦੱਸਦਾ ਕਿ ਅਸੀਂ ਨਾ ਕਿਸੇ ਦੀ ਜੁਆਇਨਿੰਗ ਕਰਵਾਉਣ ਲਈ ਜਾਣਾ, ਬਾਦਲ ਸਾਹਿਬ ਨਾਲ ਮੀਟਿੰਗ ਸੀਗੀ, ਸਾਡੇ ਕੋਲ ਸਿਰਫ ਉਹ ਦੋ ਪਲ ਖਲੋਤੇ ਆ।
ਜੀ।
ਕਹਿੰਦੇ ਕਿ ਮੈਨੂੰ ਉੱਥੇ ਜਾਣਾ ਆ ਹੜ੍ਹਾਂ ਤੇ, ਉੱਥੇ ਸਥਿਤੀ ਬਹੁਤ ਨਾਜ਼ੁਕ ਆ ਤੇ ਮੈਂ ਉੱਥੇ ਪਹੁੰਚਣਾ ਆ। ਸਿਰਫ ਦੋ ਪਲ ਹੀ ਖੜੇ ਉਹ ਸਾਡੇ ਕੋਲ ਤੇ ਉੱਥੋਂ ਉਹ ਚਲੇ ਗਏ।
ਹੂੰ ਹੂੰ
ਮਤਲਬ ਕਿ ਉਹਨਾਂ ਦੀ ਉੱਥੋਂ ਸੇਵਾ ਭਾਵਨਾ ਦਿਖਦੀ ਆ ਕਿ ਇਹ ਸੱਚੇ ਦਿਲੋਂ ਕਰ ਰਹੇ ਨੇ। ਨਹੀਂ ਤੇ ਉਹਨਾਂ ਨੂੰ ਹੁੰਦਾ ਕਿ ਇਲੈਕਸ਼ਨ ਆ, ਤਰਨਤਾਰਨ ਦੀ ਇਲੈਕਸ਼ਨ ਕਰਕੇ ਆਏ ਆ ਹਨਾ, ਤੇ ਇਹਨਾਂ ਨੂੰ ਮੈਂ ਜ਼ਿਆਦਾ ਸਮਾਂ ਦੇਵਾਂ।
ਹੂੰ
ਨਹੀਂ, ਉਹਨਾਂ ਨੇ ਕਿਹਾ ਵੀ ਹੜ੍ਹਾਂ ਵਿੱਚ ਜ਼ਿਆਦਾ ਮੈਂ ਜਾਣਾ ਹੈ।
ਤੁਹਾਡਾ ਪਰਿਵਾਰ ਜਿਮਨੀ ਚੋਣ ਲੜਨ ਦਾ ਚਾਹਵਾਨ ਸੀ ਜਾਂ ਬਾਦਲ ਪਰਿਵਾਰ ਨੇ ਸੋਚਿਆ ਕਿ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ?
ਜੀ ਸੱਚੀ ਗੱਲ ਦੱਸਾਂ ਨਾ, ਸਾਨੂੰ ਮਤਲਬ ਕਿ ਇੱਕਦਮ ਪਤਾ ਨਹੀਂ ਲੱਗਾ। ਸਾਰੇ ਆਪਾਂ ਜਿੱਦਾਂ ਆਜ਼ਾਦ ਗਰੁੱਪ ਖੜਾ ਸੀਗਾ, ਉਹ ਆਜ਼ਾਦ ਗਰੁੱਪ ਜਿਹੜਾ ਹੈ ਅਕਾਲੀ ਦਲ ਵਿੱਚ ਮਰਜ ਹੋਇਆ ਆ, ਤਾਂ ਇੱਕ ਦੂਜੇ ਦਾ ਸਾਥ ਮਿਲਣ ਨਾਲ ਸਾਨੂੰ ਜਿਹੜਾ ਹੈ ਬਹੁਤ ਬਲ ਮਿਲਿਆ ਹੈ।
ਜੀ। ਹਾਂ, ਤਾਂ ਹੁਣ ਜਿੱਤ ਦਾ ਭਰੋਸਾ ਹੈ ਪੂਰਾ?
ਹਾਂਜੀ ਜੀ, ਰੋਜ਼ ਮੈਂ ਕਹਿ ਰਹੀ ਹਾਂ ਵੀ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਨਿਕਲੀਦਾ ਆ, ਇਹੋ ਸੋਚ ਕੇ ਵੀ ਜਿਹੜਾ ਆ ਹਲਕਾ ਨਿਵਾਸੀ ਜਿਹੜਾ ਆ ਸਾਡੇ ਸਿਰ ਤੇ ਤਾਜ ਸਜਾਉਣਗੇ।
ਪਰ ਜਨਤਾ ਨਾਲ ਨਾਰਾਜ਼ ਜ਼ਰੂਰ ਹੁੰਦੀ ਹੈ ਉਮੀਦਵਾਰ ਤੋਂ ਜਿੱਤਣ ਤੋਂ ਬਾਅਦ ਵੀ। ਕਹਿੰਦੇ ਵਾਅਦੇ ਵੱਡੇ ਹੁੰਦੇ ਨੇ, ਲਾਰੇ ਰਹਿ ਜਾਂਦੇ ਨੇ।
ਹਾਂਜੀ।
ਵਾਅਦੇ ਜਿਹੜੇ ਨੇ, ਕਹਿੰਦੇ ਵਾਅਦੇ ਤੇ ਦਾਅਵਿਆਂ ਦੇ ਨਾਲ ਦਰਵਾਜ਼ਿਆਂ ਤਾਈਂ ਆਉਂਦੇ ਨੇ, ਹੱਥ ਹੱਥ ਜੋੜਦੇ ਨੇ ਉਦੋਂ, ਜਦੋਂ ਜਿੱਤ ਜਾਂਦੇ ਨੇ ਫਿਰ ਜਨਤਾ ਨੂੰ ਹੱਥ ਜੋੜਨੇ ਪੈਂਦੇ ਨੇ, ਤੇ ਉਹ ਜਿਹੜੇ ਵਾਅਦੇ ਤੇ ਦਾਅਵੇ ਸੀ ਉਹ ਲਾਰਿਆਂ ਦੇ ਰੂਪ ਦੇ ਵਿੱਚ ਨਜ਼ਰ ਆਉਂਦੇ ਨੇ।
ਲਾਰਾ ਕੋਈ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਜੋ ਗੱਲ ਆ, ਜੋ ਅਸੀਂ ਕਰ ਸਕਦੇ ਹਾਂ, ਅਸੀਂ ਉਹੀ ਦੱਸਦੇ ਹਾਂ। ਅਸੀਂ ਕੋਈ ਵੱਡੀਆਂ ਵੱਡੀਆਂ ਗੱਲਾਂ ਨਹੀਂ ਕਰਦੇ ਜੀ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਪਹਿਲੇ ਲੀਡਰਾਂ ਵਾਂਗ ਨਹੀਂ ਕਿ ਤੁਸੀਂ ਮਤਲਬ ਕਿ ਇਲੈਕਸ਼ਨ ਵੇਲੇ ਹੀ ਨਿਕਲੋ ਤੇ ਬਾਅਦ ਵਿੱਚ ਤੁਸੀਂ ਜਿਹੜਾ ਆ ਆਮ ਜਨਤਾ ਲਈ ਦਰਵਾਜ਼ੇ ਬੰਦ ਕਰ ਦਿਓ। ਅਸੀਂ ਇਸ ਹਲਕੇ ਦੀ ਸੇਵਾ ਲਈ ਆਏ ਹਾਂ ਤੇ ਸੇਵਾ 'ਚ ਹਮੇਸ਼ਾ ਹਾਜ਼ਰ ਰਵਾਂਗੇ ਰਾਤ ਦਿਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਜ਼ਰੂਰ ਜੀ, ਇਹ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਸਿੰਘ ਰੰਧਾਵਾ ਜੀ ਦੇ ਬੇਟੀ, ਜਿਹੜੇ ਕਿ ਐਨ ਆਰ ਆਈ ਨੇ ਅਤੇ ਆਪਣੀ ਮਾਤਾ ਜੀ ਦੇ ਚੋਣ ਪ੍ਰਚਾਰ ਦੇ ਵਿੱਚ ਅਹਿਮ ਰੋਲ ਨਿਭਾ ਰਹੇ ਨੇ। ਤਾਂ ਇਹਨਾਂ ਵੱਲੋਂ ਵੀ ਆਪਣੀ ਜਿੱਤ ਦਾ ਜਿਹੜਾ ਦਾਅਵਾ ਜਤਾਇਆ ਜਾ ਰਿਹਾ ਹੈ, ਪਰ ਜਨਤਾ ਜਨਾਰਦਨ ਹੈ, ਜਵਾਬ ਜਨਤਾ ਨੇ ਦੇਣਾ ਹੈ, ਵੋਟਾਂ ਜਨਤਾ ਨੇ ਪਾਉਣੀਆਂ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਕੈਮਰਾਮੈਨ ਅਜੇ ਦੇ ਨਾਲ।